ਪੀਣ ਵਾਲੇ ਨੇ, ਵਾਪਸ ਆ ਸਕਦੇ ਆ, ਉਹਨਾਂ ਨੂੰ ਪੰਚਾਇਤ ਨੂੰ।
ਵਿਧਾਨ ਸਭਾ ਹਲਕਾ ਦੀਆਂ ਚੁਣੀਆਂ ਨਵੀਆਂ ਪੰਚ ਸਰਪੰਚਾਂ ਦਾ ਅੱਜ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰੇਮ ਕੁਮਾਰ ਵੱਲੋਂ ਸਨਮਾਨ ਕੀਤਾ ਗਿਆ।
ਉਹ ਵੀ ਸਾਡੇ ਧਿਆਨ 'ਚ ਆਊਗੀ,
ਇਸ ਮੌਕੇ SDM Amanpal Singh Phillaur, DSP Sarwan Singh ਬੱਲ, ਰਜਿੰਦਰ ਕੌਰ BDO Phillaur ਤੇ ਹੋਰ ਵੱਖ-ਵੱਖ ਅਫਸਰ ਸਾਹਿਬਾਨਾਂ ਨੇ ਪੰਚਾਇਤਾਂ ਨੂੰ ਸਨਮਾਨ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ, ਆਪਣੇ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਦੀ ਰੀਹ ਚਲਾਈ ਜਾਵੇ ਤੇ ਨਸ਼ੇ ਦੇ ਖਾਤਮੇ ਲਈ ਇਕਜੁੱਟ ਹੋ ਕੇ ਆਓ ਸੰਘਰਸ਼ ਕਰੀਏ।
ਸਾਡੇ 'ਚ ਕਮੀ ਹੈਗੀ ਆ, ਉਹ ਵੀ ਸਾਡੇ ਧਿਆਨ 'ਚ ਆਊਗੀ, ਉਹਨੂੰ ਵੀ ਦੂਰ ਕੀਤਾ ਜਾਵੇਗਾ ਤੇ ਆਪਾਂ ਨਸ਼ਿਆਂ ਤੇ ਕਾਬੂ ਕਰ ਸਕਦੇ ਹਾਂ। ਮੈਂ ਸਾਰਿਆਂ ਦਾ
ਜੀ, ਰਾਏਪੁਰ ਰਾਈਆਂ ਤੋਂ ਪਰਮਜੀਤ ਕੌਰ ਸਰਪੰਚ ਆਪਣੀ ਸਮੁੱਚੀ ਟੀਮ ਨਾਲ, ਗ੍ਰਾਮ ਪੰਚਾਇਤ ਨਾਲ ਪਹੁੰਚੀ ਹੈ ਜੀ। ਪਿੰਡ ਮੀਓਵਾਲ ਤੋਂ ਸਰਪੰਚ ਸ਼੍ਰੀਮਤੀ ਗੇਜੋ ਜੀ ਪੂਰੀ ਆਪਣੀ ਟੀਮ ਨਾਲ ਪਹੁੰਚੇ, ਇਹਨਾਂ ਦਾ ਵੀ welcome ਕੀਤਾ ਜਾਂਦਾ ਜੀ। ਸਰਪੰਚ ਕਮਲਾ ਦੇਵੀ ਪਿੰਡ ਸੁਲਤਾਨਪੁਰ ਤੋਂ ਆਪਣੀ। ਸਾਡੇ ਕੋਲ ਪਿੰਡ ਅੱਟਾ ਤੋਂ ਅਜਮੇਰ ਸਿੰਘ ਜੀ ਆਪਣੀ ਪੂਰੀ ਟੀਮ ਨਾਲ ਪਹੁੰਚੇ ਆ, ਇਹਨਾਂ ਦਾ ਵੀ ਸਵਾਗਤ ਕਰਦੇ ਹਾਂ ਜੀ। ਬਹੁਤ ਬਹੁਤ welcome ਕੀਤਾ ਜਾਂਦਾ ਜੀ। ਇੱਕ ਮੀਡੀਆ ਇੱਕ ਉਹ ਸਤੰਭ ਹੈ ਜਿਹੜਾ ਸਾਰੇ ਸਮਾਜ ਨੂੰ ਸੇਧ ਦੇ ਸਕਦਾ ਆਪਣੀ ਕਲਮ ਨਾਲ। ਸੋ ਇਹ ਉਹ ਮੀਡੀਆ ਹੈ ਸਾਡੇ ਕੋਲ ਬੈਠਾ, ਜਿਹੜਾ ਫਿਲੌਰ ਦੇ ਵਿੱਚ ਹਰੇਕ ਤਰ੍ਹਾਂ ਦੀ ਚੰਗੀ ਮਾੜੀ ਜੋ ਵੀ ਖਬਰ ਪਬਲਿਕ ਤੱਕ ਪਹੁੰਚਣ ਵਾਲੀ ਹੁੰਦੀ ਆ, ਉਹਨੇ ਬੜੇ ਵਧੀਆ ਢੰਗ ਨਾਲ ਜਿਹੜੀ ਆ ਲੋਕਾਂ ਤੱਕ ਪਹੁੰਚਾਉਂਦੇ ਆ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਹਲਕੇ ਦੇ ਮਾਣ SDM ਸਰਦਾਰ
ਫਿਲੌਰ ਦੇ DSP Sarwan Singh ਜੀ, ਹੋਰ ਵੀ ਅਫਸਰ ਸਾਹਿਬਾਨ ਅਤੇ ਉੱਘੀ ਸ਼ਖਸੀਅਤਾਂ ਮੰਚ ਤੇ ਬਿਰਾਜਮਾਨ ਹਨ। ਮੇਰੇ ਪ੍ਰੈਸ ਦੇ ਵੀਰ ਅਤੇ ਹਲਕਾ ਵਿਧਾਨ ਸਭਾ ਫਿਲੌਰ ਦੇ ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਮੇਰੀਆਂ ਭੈਣਾਂ, ਭਰਾਵੋ, ਬਜ਼ੁਰਗ, ਸਾਰਿਆਂ ਨੂੰ ਮੈਂ ਜੀ ਆਇਆਂ। ਇਹ ਇੱਕ ਬਹੁਤ ਹੀ ਵਧੀਆ ਉਪਰਾਲਾ, ਇਹ ਸ਼ਾਇਦ ਹੀ ਕਿਸੇ ਹੋਰ ਵਿਧਾਨ ਸਭਾ ਹਲਕਾ ਵਿੱਚ ਹੋਇਆ ਹੋਵੇ। ਸੋ ਇਸ ਲਈ ਸਾਡੇ ਵਧਾਈ ਦੇ ਪਾਤਰ ਹਨ ਚੇਅਰਮੈਨ ਸਾਹਿਬ, ਤੇ ਮੈਂ ਜੋ ਕੁਝ ਬੇਨਤੀਆਂ ਕਰਨੀਆਂ, ਉਹਨਾਂ ਚੋਂ ਪਹਿਲੀ ਬੇਨਤੀ ਆਪ ਜੀ ਸਾਰਿਆਂ ਨੂੰ ਕਿ ਇਹਨਾਂ ਵਾਸਤੇ ਜ਼ੋਰਦਾਰ ਤਾੜੀਆਂ, ਕਿਉਂਕਿ ਇਹਦੇ ਵਿੱਚ ਸਾਨੂੰ ਜੋ ਇਹ ਆਜ਼ਾਦੀ ਮਿਲੀ, ਜਿਸ ਤੋਂ ਬਾਅਦ ਡੈਮੋਕ੍ਰੇਸੀ, ਜਮਹੂਰੀਅਤ ਐਸਟੈਬਲਿਸ਼ ਹੋਈ, ਬੜੀਆਂ ਹੀ ਅਨੇਕਾਂ ਹੀ ਸ਼ਹੀਦੀਆਂ। ਤਾਂ ਜਿਹੜੀ ਮੌਜੂਦਾ ਪੰਚਾਇਤ ਹੈ, ਸਾਰਾ ਦਾਰੋਮਦਾਰ ਉਹਦੇ ਸਿਰ ਤੇ ਦੇ ਦਿੱਤਾ ਜਾਵੇ। ਤੁਸੀਂ ਬਣਾਓ ਜੀ ਜਿਹਨੂੰ ਬਣਾਉਣਾ, ਪੰਚਾਇਤ ਮੈਂਬਰ ਸਾਡੇ ਸਾਰੇ ਪਿੰਡ ਨੂੰ ਮਨਜ਼ੂਰ ਹੈ। ਸੋ ਐਸਾ ਮਾਹੌਲ ਅਸੀਂ ਪਿੰਡ ਵਿੱਚ ਦਈਏ ਕਿ ਹਰ ਪਿੰਡ ਦੇ ਵਿੱਚ ਸਰਬਸੰਮਤੀ ਹੋਵੇ। ਪਿੰਡ ਵਾਲੇ ਕਹਿਣ ਸਾਡੀ ਪਹਿਲੀ ਪੰਚਾਇਤ।
ਆਏ ਹੋਏ ਪੰਚ ਸਰਪੰਚ ਸਾਹਿਬਾਨ ਨੂੰ ਆਪਣਾ ਸੰਦੇਸ਼ ਦੇਣ।
ਕਮਿਊਨਿਟੀ ਸੈਂਟਰ ਦੇ ਵਿੱਚ 140 ਪੰਚਾਇਤਾਂ ਦੇ ਮੇਰੇ ਬਹੁਤ ਹੀ ਸਤਿਕਾਰ ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਔਰ ਉਹਨਾਂ ਦੇ ਨਾਲ ਆਈਆਂ ਬਹੁਤ ਹੀ ਪ੍ਰਮੁੱਖ ਸ਼ਖਸੀਅਤਾਂ ਔਰ ਸਾਡੇ ਮੰਚ ਤੇ ਸੁਸ਼ੋਭਿਤ ਨੇ ਸਾਡੀ ਸਬ ਡਿਵੀਜ਼ਨ ਦੇ ਐਸਡੀਐਮ ਸਰਦਾਰ ਅਮਨਪਾਲ ਸਿੰਘ ਜੀ, ਸਾਡੇ ਉਦੋਂ ਤੋਂ ਹੀ ਜਾਣਦੇ ਆ ਕਿ ਇਹ ਮੇਰੀ ਦਾਤ ਸਰਦਾਰ ਸਰਵਣ ਸਿੰਘ ਬੱਲ ਜੀ, ਬੀਡੀਪੀਓ ਮੈਡਮ ਰਜਿੰਦਰ ਕੌਰ ਜੀ ਔਰ ਮੇਰੇ ਬਹੁਤ ਹੀ ਸਤਿਕਾਰ ਸਾਡੇ ਨਾਲ ਚਟਾਨ ਵਾਂਗ ਖੜੇ ਰਹਿੰਦੇ ਨੇ ਔਰ।